ਬਾਬਾ ਦੀਪ ਸਿੰਘ ਜੀ ਦਾ ਸੀਸ ਕੱਟਿਆ ਗਿਆ ਸੀ, ਉੱਥੋਂ ਦੇ ਤੁਹਾਨੂੰ ਦਰਸ਼ਨ ਕਰਾਉਣੇ ਆ। ਸੋ ਅੱਜ ਦਾ ਜਿਹੜਾ ਵਲੌਗ ਆ ਬੜਾ ਖਾਸ ਆ।
ਬੱਲਾ ਬੱਲਾ ਬੱਲਾ, ਕਿੱਡੇ ਕਿੱਡੇ ਤਗੜੇ ਜੁਗਾੜ ਲਾਏ ਆ ਗੋਰਿਆਂ ਨੇ। ਆਹ ਵੇਖੋ ਟਰਬਾਈਨਾਂ ਦੇ ਅੰਦਰ ਦਾ ਮਾਹੌਲ। ਤੁਹਾਨੂੰ ਬਲੌਗ ਬੜਿਆਂ ਨੇ ਵਿਖਾਏ ਹੋਣਗੇ, ਪਰ ਤੁਹਾਨੂੰ ਕਿਸੇ ਨੇ ਅੰਦਰੋਂ ਨਹੀਂ ਵਿਖਾਈ ਹੋਊਗੀ ਟਰਬਾਈਨ ਹੁੰਦੀ ਕੀ ਆ, ਕਿਵੇਂ ਦੀ ਹੁੰਦੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਤੁਰਦੇ ਤੁਰਦੇ ਅੱਜ ਅਸੀਂ ਜਾ ਰਹੇ ਹਾਂ, ਪਹਿਲਾਂ ਤਾਂ ਜਿਹੜਾ ਪੁਰਾਣਾ ਬਿਜਲੀ ਘਰ ਅੰਗਰੇਜ਼ਾਂ ਵੇਲੇ ਦਾ ਨਿਕਲਿਆ ਉਹ ਤੁਹਾਨੂੰ ਵਿਖਾਵਾਂਗੇ, ਤੇ ਉਸ ਤੋਂ ਬਾਅਦ ਆਪਾਂ ਜਾਣਾ ਆ ਬਾਬਾ ਨੌ ਸਿੰਘ ਜੀ ਦੀ ਸਮਾਧ ਤੇ,
ਗੁਰਦੁਆਰਾ ਟਾਹਲਾ ਸਾਹਿਬ।
ਗੁਰਦੁਆਰਾ ਟਾਹਲਾ ਸਾਹਿਬ, ਜਿੱਥੇ ਬਾਬਾ ਦੀਪ ਸਿੰਘ ਜੀ ਦਾ ਸੀਸ ਕੱਟਿਆ ਗਿਆ ਸੀ। ਯਾਨੀ ਕਿ ਸੀਸ ਉਹਨਾਂ ਨੇ ਜਾ ਕੇ ਭੇਟ ਤਾਂ ਦਰਬਾਰ ਸਾਹਿਬ ਕੀਤਾ ਸੀ, ਪਰ ਜਿਸ ਜਗ੍ਹਾ ਦੇ ਉੱਤੇ ਮੈਦਾਨੇ ਜੰਗ ਦੇ ਵਿੱਚ ਉਹਨਾਂ ਦਾ ਸੀਸ ਕੱਟਿਆ ਗਿਆ ਸੀ, ਉੱਥੋਂ ਦੇ ਤੁਹਾਨੂੰ ਦਰਸ਼ਨ ਕਰਾਉਣੇ ਆ। ਸੋ ਅੱਜ ਦਾ ਜਿਹੜਾ ਵਲੌਗ ਆ ਬੜਾ ਖਾਸ ਆ, ਇਸ ਕਰਕੇ ਸਕਿਪ ਨਾ ਕਰਿਓ, ਲਾਸਟ ਤੱਕ ਜਰੂਰ ਵੇਖਿਓ। ਤੇ ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜਰੂਰ ਕਰਿਓ, ਤੇ ਜਿਹੜੇ ਵੀਰ ਨਵੇਂ ਆ ਚੈਨਲ ਦੇ ਉੱਤੇ ਸਬਸਕ੍ਰਾਈਬ ਜਰੂਰ ਕਰ ਲਿਓ, ਬੈਲ ਆਈਕਨ ਨੂੰ ਆਲ ਤੇ ਕਰਨਾ ਨਾ ਭੁੱਲਿਓ। ਸੋ ਚਲੋ ਹੁਣ ਆਪਾਂ ਚੱਲਦੇ ਹਾਂ ਸਿੱਧਾ ਪਹਿਲਾਂ ਪੁਰਾਣਾ ਬਿਜਲੀ ਘਰ ਜਿਹੜਾ ਅੰਗਰੇਜ਼ਾਂ ਵੇਲੇ ਦਾ ਉੱਥੇ। ਆ ਆ ਗਿਆ ਤਾਰਾਂ ਵਾਲਾ ਪੁਲ, ਤੇ ਤਾਰਾਂ ਵਾਲੇ ਪੁਲ ਤੋਂ ਆ ਬਿਲਕੁਲ ਨਾਲ ਹੀ ਤੇ ਆ ਜਾਂਦਾ ਇੱਧਰ ਲੈਫਟ ਸਾਈਡ ਨੂੰ ਆ ਜਿਹੜਾ ਰਸਤਾ। ਆ ਗੱਡੀਆਂ ਗੁੱਡੀਆਂ ਲੱਗੀਆਂ, ਗੱਡੀਆਂ ਗੁੱਡੀਆਂ ਵੇਖ ਕੇ ਇੱਕ ਚੰਡੀਗੜ੍ਹ ਦੀ ਫੀਲਿੰਗ ਆਉਂਦੀ ਹੈ ਨਾ, ਜਿਵੇਂ ਉੱਥੇ ਪਾਰਕਾਂ ਬਣੀਆਂ,
ਹੂੰ ਹਾਂ,
ਉੱਥੇ ਵੀ ਇਦਾਂ ਹੀ ਆ, ਬਾਹਰ ਲਾ ਦਈਦੀਆਂ ਗੱਡੀਆਂ।
ਉੱਥੇ ਸਾਫ ਸਫਾਈ ਬਹੁਤ ਆ, ਆਪਣੇ ਸਾਫ ਸਫਾਈ ਨਹੀਂ ਹੈਗੀ। ਨਾ ਕਰੋ ਬੇਟਾ।
ਇਹ ਆ ਗਿਆ ਅੰਗਰੇਜ਼ਾਂ ਵੇਲੇ ਦਾ ਬਿਜਲੀ ਘਰ। ਅੰਦਰ ਐਂਟਰ ਕਰਦੇ ਹੀ ਸਾਹਮਣੇ ਬੋਰਡ ਦੇ ਉੱਤੇ ਤੁਹਾਨੂੰ ਨਜ਼ਰ ਆ ਜਾਣਾ ਲਿਖਿਆ।
ਪਾਪਾ, ਆਹ ਕਿਹੜਾ ਬਿਜਲੀ ਘਰ? ਇਹਦਾ ਅ- ਅੱਗੇ ਵਾਲੀ ਇਹਦੀ ਐਂਟਰੈਂਸ ਹੀ ਐਵੇਂ ਹੋਣ ਡਈ ਆ।
ਹੂੰ ਹੂੰ
ਹਾਂ, ਆਹ ਹੈ ਇਹਦਾ এনवायरमेंਟ, ਪੂਰੀ ਗਰੀਨਰੀ ਆ, ਆ ਰੁੱਖ ਰੁੱਖ ਵਾਧੂ, ਜੰਗਲ ਟਾਈਪ ਬਣਿਆ, ਆਕਸੀਜਨ ਭਰਪੂਰ ਮਾਤਰਾ 'ਚ ਮਿਲੂਗੀ ਇੱਥੇ ਤੁਹਾਨੂੰ।
ਆਹ ਵਾਲਾ ਆਪਾਂ ਵੀ ਲਾਏ ਨਾ ਬੂਟੇ,
ਹਾਂ, ਆ ਬਾੜ ਆ, ਆ ਆ ਬਿਜਲੀ ਘਰ ਦੀ
ਐਡੇ ਐਡੇ ਹੋ ਜਾਣੇ ਆਪਣੇ।
ਵੱਡੀ ਉਹ ਤੇ ਸੱਪ ਵੀ ਹੋਣ ਲੱਗ ਪਏ ਹੁਣ ਤੇ।
ਜਿਹੜੀ ਇਮਾਰਤ। ਇੱਧਰ ਤੁਹਾਨੂੰ ਬਾਅਦ ਚ ਲੈ ਕੇ ਜਾਂਦੇ ਆ। ਇੱਧਰ ਬੈਕ ਸਾਈਡ ਦੇ ਉੱਤੇ ਨਾ ਥੋੜਾ ਬਣਿਆ ਮੇਰੇ ਖਿਆਲ ਨਾਲ ਘੁੰਮਣ ਫਿਰਨ ਨੂੰ, ਬਹਿਣ ਖਲੋਣ ਨੂੰ, ਉਹ ਤੁਹਾਨੂੰ ਵਿਖਾਉਣੇ ਪਹਿਲਾਂ।
ਮੰਮਾ, ਮੈਂ ਤਾਂ ਦਿਲ ਚ ਵੀ ਕਿਹਾ ਹਨਾ, ਮੰਮਾ, ਅੰਗਰੇਜ਼ਾਂ ਨੇ ਕੀ ਕੀਤਾ ਵਾ?
ਆਹ ਰੁੱਖ ਦੇ ਉੱਤੇ ਰੁੱਖ ਦੇ ਉੱਤੇ ਡਿਜ਼ਾਈਨ ਬਣਾਏ ਆ ਕਿ punjabi ਲਿਖੀ ਆ ਠੱਠਾ।
ਮੈਦਾਨ ਨਾ।
ਪਰ ਹੋਰ ਕੋਈ ਅੱਖਰ ਨਹੀਂ ਲਿਖਿਆ, ਕੱਲਾ ਠੱਠਾ ਲਿਖਿਆ ਤੇ ਪਤਾ ਨਹੀਂ ਡਿਜ਼ਾਈਨ ਆ ਕਿ
ਇੱਥੇ ਬਹਿਣ ਵਾਸਤੇ ਬਣਾਇਆ ਥੋੜੀ।
ਆਹ ਵਾਲਾ।
ਹੂੰ।
ਹਾਂ, ਸ਼ੈੱਡ ਬਣਾਏ ਆ ਛੋਟੇ ਛੋਟੇ ਬਹਿਣ ਵਾਸਤੇ।
ਆ ਕੋਈ ਨਹਿਰ ਨੂਰ ਹੋਣੀ ਹੈ ਨਾ।
ਇਹ ਪਹਿਲਾਂ ਆਹ ਜਿਹੜਾ ਪਰਲੇ ਬੰਨੇ ਕਰਤਾ ਨਾ ਸੂਆ ਜਿਹਾ, ਆਹ ਰੁੱਖਾਂ ਦੇ ਪਰਲੇ ਬੰਨੇ ਆ, ਉਹ ਸ਼ਾਇਦ ਮੇਰੇ ਖਿਆਲ ਨਾਲ ਪਹਿਲਾਂ ਇੱਧਰੋਂ ਦੀ ਵਗਦਾ ਹੋਣਾ ਤੇ ਇਹਨੂੰ ਫਿਰ ਇਹ ਯਾਦਗਾਰ ਬਣਾਉਣ ਦਾ ਕਰਕੇ ਉਹਨੂੰ ਇੱਧਰ ਕਰਤਾ।
ਹੂੰ ਹੂੰ। ਅੱਛਾ। ਹਾਂ, ਇੱਥੇ ਲਿਖਿਆ ਜੀ ਊੜਾ ਐੜਾ, ਉਹ ਵੇਖੋ ਰੁੱਖ ਤੇ
ਹਾਂ, ਆਹ ਵੇਖੋ, ਆਹ ਕਮਾਲ ਦੀਆਂ ਚੀਜ਼ਾਂ,
ਸਾਰਾ ਊੜਾ ਐੜਾ ਲਿਖਿਆ ਨਾ।
ਗੁਰਮੁਖੀ ਲਿਖੀ ਆ ਰੁੱਖਾਂ ਦੇ ਉੱਤੇ।
ਹਾਂ।
ਇਹ ਇਹ ਵਧੀਆ ਚੀਜ਼ ਹੈ ਮੇਰੇ ਖਿਆਲ ਨਾਲ, ਜਦੋਂ ਘੁੰਮਣ ਫਿਰਨ ਆਉਂਦੇ ਆ ਲੋਕ ਤੇ ਜ਼ਿਆਦਾਤਰ ਬੱਚਿਆਂ ਨੂੰ ਨਾਲ ਲੈ ਕੇ ਆਉਂਦੇ, ਤੇ ਫਿਰ ਬੱਚਿਆਂ ਦਾ ਧਿਆਨ ਪੈਂਦਾ ਆ। ਇਹੋ ਜਿਹਾ ਜਿਹੜਾ ਲਰਨਿੰਗ ਸਿਸਟਮ ਹੈ ਨਾ, ਇਹ ਜ਼ਿਆਦਾ ਕਾਮਯਾਬ ਹੁੰਦਾ ਜਿਹੜਾ ਸਕੂਲਾਂ ਦੇ ਵਿੱਚ ਜਾਂ ਉਹ ਹੋਰ ਕਿਸੇ ਅਦਾਰੇ ਦੇ ਵਿੱਚ ਪੜ੍ਹਾਉਣ ਨਾਲੋਂ, ਕਿਉਂਕਿ
ਅੱਜ ਕੱਲ ਅੱਜ ਕੱਲ ਲੋਕਾਂ ਨੂੰ ਪਤਾ ਕਿ ਸਕੂਲਾਂ 'ਚ punjabi ਵੈਸੇ ਘਟ ਗਈ।
ਹਾਂ ਇਹ ਫਿਰ ਇੱਕ ਮੈਮਰੀ ਨਾਲ ਜੁੜ ਜਾਂਦਾ ਆ ਨਾ।
ਹੂੰ
ਇੱਥੇ ਜਿਹੜੀਆਂ ਸਿੱਖੀਆਂ ਚੀਜ਼ਾਂ ਆ, ਘੁੰਮ ਫਿਰ ਕੇ ਸਿੱਖਦੇ ਆ, ਉਹ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਬਹਿ ਜਾਂਦੀਆਂ, ਉਹ ਫਿਰ ਭੁੱਲਦੀਆਂ ਨਹੀਂ ਬੱਚੇ ਨੂੰ।
ਹੂੰ।
ਵਧੀਆ ਉਪਰਾਲਾ ਆ ਇਹ।
ਆਜੋ ਨਮਸਤੇ ਕਰਨ ਨੂੰ।
ਹੂੰ ਆਹ ਝੂਲੇ ਲੱਗੇ ਇੱਥੇ।
ਆਹ ਵੇਖੋ punjabi 'ਚ ਲਿਖਿਆ
ਹੂੰ ਹੈਲੋ ਮੈਡਮ,
ਅੰਬ। ਹਾਂਜੀ,
ਉਹ ਕੀ ਲਿਖਿਆ
ਅੰਬ
ਤੁਸੀਂ ਇੱਥੇ ਅੰਬ ਲੈਣ ਆਏ ਜੀ?
ਲੱਗੇ ਨਹੀਂ ਅਜੇ, ਅਜੇ ਮੌਸਮ ਨਹੀਂ ਨਾ ਆਇਆ,
ਅੰਬ ਲੱਗੇ ਨਹੀਂ ਅਜੇ, ਪਰ ਜਦੋਂ ਲੱਗਣਗੇ ਉਦੋਂ ਫਿਰ
ਉਦੋਂ ਆਵਾਂਗੇ ਅੰਬ ਲੈਣ।
ਉਦੋਂ ਅੰਬ ਲੈਣ ਆਵਾਂਗੇ। ਆਹ ਸਾਰੇ ਘਣੇ ਰੁੱਖ।
ਉਹ ਵੀ ਲਾਏ ਇਹਨਾਂ ਨੇ ਉਹ ਪੰਛੀਆਂ ਦੇ ਘਰ। ਆਹ ਵੇਖੋ,
ਹਾਂ ਹਾਂ, ਪੰਛੀਆਂ ਦੇ ਘਰ ਵੀ ਲਾਏ ਆ।
ਆਹ ਸਿਸਟਮ ਘੈਂਟ ਆ ਓਪਨ ਜਿਮ ਵਾਲਾ।
ਆਹ ਬਣਿਆ ਓਪਨ ਜਿਮ।
ਮੈਨੂੰ ਲੱਗਦਾ ਸਾਰੇ ਬੂਟੇ ਉਹ ਅੰਬ ਦੇ ਹੀ ਹਨਾ।
ਇੱਥੇ
ਮਮਾ,
ਜ਼ਿਆਦਾਤਰ ਅੰਬ ਹੀ ਆ, ਬਾਕੀ ਹੈ ਹੋਰ ਸਫੈਦਾ ਵੀ ਹੈ ਆ, ਤੂਤ ਵੀ ਆ,
ਹਾਂਜੀ। ਹਾਂ
ਅਮਿਊਜ਼ਮੈਂਟ ਪਾਰਕ ਹੀ ਬਣਾਇਆ ਹਾਂ।
ਆਹ ਬਰਸੀਨ ਜਿਹਾ ਵੀ ਆ, ਬਰਸੀਨ ਤੇ ਪੱਠੇ ਹੁੰਦੇ ਆ।
ਹਾਂਜੀ, ਕੋਈ ਨੀ ਮੈਂ
ਓ ਇੱਕ ਇੰਜਨ ਉੱਥੇ ਵੀ ਹੈ।
ਚਲ ਜਾਓ ਉੱਪਰ, ਇੱਧਰ ਦੀ ਜਾਓ।
ਆ ਜਿਨ੍ਹਾਂ ਦੇ ਨਿਆਣੇ ਬਾਂਦਰਾਂ ਵਾਲੀਆਂ ਹਰਕਤਾਂ ਕਰਦੇ ਨਾ, ਉਹਨਾਂ ਵਾਸਤੇ ਬਣਾਇਆ ਇਹ।
ਰੁਕੋ ਮੰਮਾ।
ਵਾਈਟ ਮੰਕੀ ਵੇਖਿਆ ਕਦੀ ਕਿਸੇ ਨੇ? ਆਹ ਵਾਈਟ ਮੰਕੀ
ਸਾਡੇ ਕੋਲ ਹੈਗਾ।
ਸਾਡੇ ਕੋਲ ਹੈਗਾ, ਵਾਈਟ ਮੰਕੀ ਬੜੀ ਰੇਅਰ ਬਰੀਡ ਆ ਇਹ। ਆ ਇੱਧਰ ਸਾਰਾ ਜੰਗਲ ਜੁੰਗਲ ਜਿਹਾ, ਪਰ ਇਹ ਸਾਈਡਾਂ ਦੇ ਉੱਤੇ ਗੰਦ ਜ਼ਰੂਰ ਹੈਗਾ, ਪਰ ਜਿੱਥੇ ਆਪਾਂ ਘੁੰਮਣਾ ਫਿਰਨਾ ਆ ਉੱਥੇ ਕੋਈ ਗੰਦਗੀ ਨਹੀਂ ਹੈਗੀ, ਉਹ ਸਾਫ਼ ਹੈ ਬਿਲਕੁਲ, ਗੰਦਗੀ ਕੋਈ ਨਹੀਂ ਹੈਗੀ।
ਉਹ ਜਗ੍ਹਾ ਸਾਫ਼ ਹੈ।
ਹਾਂ, ਪੱਤੇ ਪੁੱਤੇ ਜਿਹੜੇ ਆ ਉਹ ਤਾਂ ਜੇ ਰੋਕਿਆ ਤੇ ਪੱਤੇ ਤਾਂ ਝੜਨੇ ਹੀ ਆ।
ਹੂੰ। ਉਹ ਤੇ ਦਰਖਤ ਆ, ਉਹ ਤੇ ਝੜਨੇ ਹੀ ਝੜਨੇ।
ਪ੍ਰੋਪਰ ਡਸਟਬਿਨ ਵਗੈਰਾ ਲਾਏ ਆ, ਸਾਰਾ ਵਧੀਆ ਆਰਗੇਨਾਈਜ਼ਡ ਸਿਸਟਮ ਆ ਸਾਰਾ। ਆ ਝੂਲੇ ਵਗੈਰਾ ਲਾਏ ਆ
ਹਾਂ।
ਤੇ ਆ ਪਿੱਛੇ ਹੋਰ ਮੇਰੇ ਖਿਆਲ ਨਾਲ ਦੂਰ ਤੱਕ ਆ ਆਹ ਜਿਹੜਾ ਸੂਆ ਜਿਹਾ, ਇਹਦੇ ਨਾਲ ਨਾਲ ਰਸਤਾ ਆਹ ਆ ਜਿਹੜਾ ਮੇਨ ਅਸਲੀ ਪਹਿਲਾਂ ਹੈਗਾ ਸੀ ਨਾ ਸੂਆ, ਜਿਹਦੇ ਤੋਂ ਸ਼ਾਇਦ ਉਹਨਾਂ ਨੇ ਬਿਜਲੀ ਬਣਾਉਣੀ ਸ਼ੁਰੂ ਕੀਤੀ ਹੈ।
ਆਹ ਆ ਉਹ ਸੂਆ ਸਾਈਡ ਦੇ ਉੱਤੇ। ਤੇ ਹੁਣ ਤਾਂ ਇਹਦਾ ਇੰਨਾ ਫਲੋ ਹੀ ਨਹੀਂ ਹੋਣਾ, ਹੋਣਾ ਕੀ ਸਾਹਮਣੇ ਨਜ਼ਰ ਆਉਣ ਹੀ ਡਿਆ। ਹੁਣ ਤਾਂ ਇਹਦਾ ਇੰਨਾ ਫਲੋ ਹੀ ਨਹੀਂ ਹੈ ਵੀ ਇਹ ਬਿਜਲੀ ਪੈਦਾ ਕਰ ਸਕੇ, ਕਿਉਂਕਿ ਪਾਣੀਆਂ ਦਾ ਸਾਰਿਆਂ ਨੂੰ ਪਤਾ ਹੀ ਆ।
ਆ ਪਿੱਪਲ ਦੇ ਵੇਖਿਓ ਕਿੱਦਾਂ ਦੇ ਆ, ਬਲੈਕ ਬਲੈਕ ਦੇ ਹਨਾ।
ਉਹ ਪਿੱਪਲ ਦੀਆਂ ਗੋਲਾਂ, ਪਿੱਪਲ ਨੂੰ ਵੀ ਗੋਲਾਂ ਲੱਗਦੀਆਂ, ਪਤਾ ਤੁਹਾਨੂੰ?
ਗੋਲ ਹਾਂ।
ਜੇ ਨਹੀਂ ਪਤਾ ਤੇ ਆ ਵੇਖ ਲਓ, ਗੋਲਾਂ ਕੱਲੀਆਂ ਤੂਤ ਨੂੰ ਨਹੀਂ ਲੱਗਦੀਆਂ, ਗੋਲਾਂ ਪਿੱਪਲ ਨੂੰ ਵੀ ਲੱਗਦੀਆਂ। ਆਹ ਦੇਖੋ, ਆ ਬਲੈਕ ਬਲੈਕ ਨਜ਼ਰ ਆਉਣ ਡਈਆਂ ਇਹਦੇ ਡੰਡੀ ਦੇ ਨਾਲ ਨਾਲ, ਇਹਨਾਂ ਨੂੰ ਆਂਦੇ ਗੋਲਾਂ। ਸਾਡੇ ਤੇ ਗੋਲਾਂ ਆਂਦੇ ਆ, ਤੁਹਾਡੇ ਜੇ ਕੁਝ ਹੋਰ ਕਹਿੰਦੇ ਆ ਤੇ ਦੱਸ ਦਿਓ ਸਾਨੂੰ। ਸਾਡੇ ਮਾਝੇ ਦੇ ਵਿੱਚ ਤੇ ਗੋਲਾਂ ਕਹਿੰਦੇ। ਫਿਕਸ ਰੈਲੀਗਿਓਸਾ, ਰੈਲੀਜੀਓਸਾ। ਇਹ ਆ ਜੀ ਇੱਥੋਂ ਦਾ ਦ੍ਰਿਸ਼।
ਇੱਥੇ ਓਪਨ ਜਿਮ ਬਜ਼ੁਰਗਾਂ ਦੇ ਜਾਂ ਹੋਰ।
ਓਪਨ ਜਿਮ ਆ। ਸਵੇਰੇ ਸਵੇਰੇ ਜਿਹੜੇ ਇੱਥੇ ਲਾਗੇ ਬੰਨੇ ਦੇ ਲੋਕ ਸੈਰ ਕਰਨ ਵਾਲੇ ਆਉਂਦੇ ਆ, ਉਹਨਾਂ ਵਾਸਤੇ ਕਸਰਤ ਦਾ ਬੜਾ ਵਧੀਆ ਇੱਕ ਥਾਂ ਬਣਿਆ।
ਹਾਂ, ਐਕਸਰਸਾਈਜ਼।
ਹੁਣ ਤੁਹਾਨੂੰ ਲੈ ਕੇ ਚੱਲਦੇ ਆ ਸਿੱਧਾ ਆਪਾਂ ਉਸ ਥਾਂ ਦੇ ਉੱਤੇ ਜਿਹੜਾ ਬਿਜਲੀ ਘਰ ਜਿਹੜਾ ਪ੍ਰੋਪਰ ਬਣਿਆ, ਜਿੱਥੋਂ ਅੰਗਰੇਜ਼ਾਂ ਨੇ ਲਾਇਆ ਸੀ ਆਪਣਾ ਸੈਟਅਪ ਸਾਰਾ ਬਿਜਲੀ ਬਣਾਉਣ ਵਾਲਾ। ਹੁਣ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ ਉੱਥੇ। ਆ ਇੱਧਰੋਂ ਆ ਪਰਲੀ ਸਾਈਡ ਤੋਂ ਜਾਣਾ ਰਸਤਾ ਥੱਲੇ, ਉੱਧਰ ਜਾ ਕੇ ਵੇਖਦੇ ਆਪਾਂ।
ਤੇ ਮੈਂ ਕੁੜੀ ਵਿੱਚ ਆਈ ਜਾਂਦੀ।
ਹੂੰ
ਫਿਰ
ਕੁੜੀ ਅੱਗੇ ਆ ਗਈ, ਵਿਚਾਰੇ ਨੂੰ ਡਿੱਗਣਾ ਪੈ ਗਿਆ।
ਡਿੱਗ ਗਿਆ।
ਛਾਲ ਮਤਲਬ ਛਾਲ ਮਾਰਨੀ, ਛਾਲ ਮਾਰ ਕੇ ਫਿਰ ਦੁਬਾਰਾ ਆਇਆ।
ਫਿਰ ਡਿੱਗ ਗਏ? ਚੱਲ ਕੋਈ ਗੱਲ।
ਕਿੰਨਾ ਵਧੀਆ ਨਾ, ਸਾਰੇ ਰੁੱਖਾਂ ਦੇ ਨਾਮ ਲਿਖੇ ਹੋਏ।
ਹਾਂ, punjabi ਚ ਵੀ ਲਿਖਿਆ, ਇੰਗਲਿਸ਼ ਚ ਵੀ ਲਿਖਿਆ।
ਹਮ।
ਹਾਂਜੀ, ਖੇਡੋ ਖੇਡੋ।
ਉਹ ਥੱਲੇ ਜਾਣਾ ਨਹੀਂ ਬਿਜਲੀ ਘਰ ਵੇਖਣ?
ਬਾਅਦ ਚੋਂ ਚੱਲਾਂਗੇ।
ਬਾਅਦ ਚ ਬਹੁਤਾ ਇੰਨਾ ਟਾਈਮ ਥੋੜੀ ਹੈਗਾ। ਚੱਲ ਤੂੰ ਲੈ ਇੱਥੇ ਝੂਟੇ, ਮਾਮੀ ਨਾਲ ਆ ਜੀ ਫਿਰ ਤੂੰ। ਆ ਇਧਰੋਂ ਜਾਂਦਾ ਰਸਤਾ ਸਿੱਧਾ ਥੱਲੇ
ਇੱਥੇ ਸਪੈਸ਼ਲ ਲਿਖਿਆ, ਕੂੜਾ ਕੂੜੇਦਾਨ ਵਿੱਚ ਪਾਓ।
ਤੇ ਹਾਂ ਨਹੀਂ ਹੈ ਨਹੀਂ ਕੂੜਾ ਵਗੈਰਾ ਤਾਂ ਨਹੀਂ ਹੈ। ਆ ਜਾਂਦਾ ਰਸਤਾ ਸਿੱਧਾ ਥੱਲੇ। ਆ ਜਿਸ ਥਾਂ ਦੇ ਉੱਤੇ ਇਸ ਟਾਈਮ ਤੇ ਆਪਾਂ ਤੁਰੇ ਜਾਂਦੇ ਆ ਨਾ, ਇਸ ਰਸਤੇ ਥਾਣੀ ਇਹ ਮਤਲਬ ਨਹਿਰ ਦਾ ਉਹ ਜਾਂ ਹੁਣ ਤਾਂ ਸੂਆ ਬਣ ਗਿਆ, ਇਹ ਪਾਣੀ ਜਾਣ ਵਾਲਾ ਰਸਤਾ ਇਹ ਹੀ ਆ। ਆਪਾਂ ਇਹਦੇ ਪਹੁੰਚ ਗਏ ਗਰਾਊਂਡ ਲੈਵਲ ਦੇ ਉੱਤੇ। ਆ ਤੁਸੀਂ ਵੇਖ ਸਕਦੇ ਆ ਜਿਹੜਾ ਬਣਿਆ ਆ ਸਾਈਡਾਂ ਇਹਦੀਆਂ, ਉੱਥੋਂ ਵੀ ਅੰਦਾਜ਼ਾ ਲੱਗਦਾ ਕਿ ਇਹ ਜਿਹੜੀ ਪਹਿਲਾਂ ਇਹ ਨਹਿਰ ਜਾਂ ਸੂਆ ਟਾਈਪ ਸੀ, ਤੇ ਹੁਣ ਇਹਦੇ ਵਿੱਚ ਆ ਬੈਠਣ ਵਾਸਤੇ ਸਿਸਟਮ ਬਣਾਤਾ, ਕਿਉਂਕਿ ਇਹ ਵਰਕਿੰਗ ਦੇ ਵਿੱਚ ਨਹੀਂ ਆ।
ਆ ਆ ਸਾਹਮਣੇ ਉਹ ਜਿਹੜੀ ਬਿਲਡਿੰਗ, ਯਾਨੀ ਕਿ ਇਹ ਸੂਏ ਦੇ ਨਹਿਰ ਦੇ ਉੱਪਰ ਇਹ ਬਿਲਡਿੰਗ ਆ, ਥੱਲੇ ਆ ਜਿੱਥੇ ਜੰਗਲੇ ਲੱਗੇ ਤੁਹਾਨੂੰ ਨਜ਼ਰ ਆਉਣ ਡਿਆ, ਇੱਧਰ ਦੀ ਪਾਣੀ ਨਿਕਲਦਾ ਇਹ, ਤੇ ਇੱਥੋਂ ਟਰਬਾਈਨਾਂ ਘੁੰਮਦੀਆਂ ਸੀ ਤੇ ਉੱਪਰ ਜਿਹੜਾ ਸਾਰਾ ਸਿਸਟਮ ਉਹਨਾਂ ਦਾ ਟਰਬਾਈਨਾਂ ਦਾ ਲੱਗਾ ਤੇ ਉੱਥੋਂ ਫਿਰ ਉਹ ਬਿਜਲੀ ਪੈਦਾ ਹੁੰਦੀ ਸੀ। ਸੋ ਹੁਣ ਆਪਾਂ ਕੋਸ਼ਿਸ਼ ਕਰਦੇ ਹਾਂ ਜੇ ਆਪਾਂ ਨੂੰ ਪੁਰਾਣੀ ਕੋਈ ਚੀਜ਼ ਉੱਥੇ ਕਿਸ ਤਰ੍ਹਾਂ ਸਿਸਟਮ ਚੱਲਦਾ ਸੀ ਜੇ ਨਜ਼ਰ ਆਉਂਦੀ ਹੈ ਤੇ ਫਿਰ ਤੁਹਾਨੂੰ ਵਿਖਾਉਂਦੇ ਹਾਂ। ਪਰ ਹੁਣ ਤਾਂ ਮੈਨੂੰ ਲੱਗਦਾ ਕਬਾੜ ਵਗੈਰਾ ਸੁੱਟਿਆ ਇੱਥੇ ਸਾਰਾ, ਤੇ ਇਹ ਸਾਰਾ ਹੁਣ ਕਬਾੜ ਵਗੈਰਾ ਸੁੱਟਿਆ, ਇੱਥੇ ਹੈ ਨਹੀਂ ਹੁਣ ਉਹ। ਪਰ ਆਹ ਜਿਸ ਤਰ੍ਹਾਂ ਦੇ ਦਰ ਟਾਈਪ ਹੁੰਦੇ ਨਾ ਉਹ ਬਣੇ ਸੀ, ਇਹਨਾਂ ਥਾਣੀ ਪਾਣੀ ਨਿਕਲਦਾ ਹੈ।
ਸਾਰਾ ਸਮਾਨ ਰੱਖਿਆ ਬਿਜਲੀ ਦਾ, ਬਿਜਲੀ ਦਾ ਸਮਾਨ ਰੱਖਿਆ ਸਾਰਾ।
ਹੂੰ ਹਾਂ, ਇਹ ਤਾਂ ਹੁਣ ਇਹਨਾਂ ਨੇ ਆਪਣੀ ਮੇਨਟੇਨੈਂਸ ਦਾ ਜਿਹੜਾ ਸਾਰਾ ਕੁਛ ਜਿਹੜਾ ਕਬਾੜ ਕੂੜ ਉਹ ਝੂਲਿਆਂ ਵਗੈਰਾ ਦੇ ਜਿਹੜੇ ਟੁੱਟੇ ਪਏ ਆ ਉਹ ਸਾਰਾ ਕੁਛ ਪਿਆ ਆ।
ਹੂੰ।
ਇੱਧਰਲੇ ਬੰਨੇ ਵੇਖਦੇ ਆ ਜੇ ਕੁਛ, ਪਰ ਨਹੀਂ ਹੁਣ ਮੇਰੇ ਖਿਆਲ ਨਾਲ ਉਹ ਲਾਹ ਲੂ ਦਿੱਤੀਆਂ ਸਾਰੀਆਂ ਹਨਾ, ਹੁਣ ਤਾਂ ਟਰਬਾਈਨਾਂ ਵਗੈਰਾ ਤਾਂ ਨਹੀਂ ਹੈ। ਅੱਗੋਂ ਵੀ ਬੰਦ ਬੁੰਦ ਕਰਤਾ ਸਾਰਾ, ਫਰੰਟ ਵਾਲੀ ਸਾਈਡ ਤੋਂ ਜਿਹੜਾ ਆਉਂਦਾ ਸੀ ਪਾਣੀ ਜਿੱਧਰੋਂ ਉਹ ਬੰਦ ਕਰਤਾ ਸਾਰਾ। ਅਗਲੇ ਬੰਨੇ ਕੰਧਾਂ ਕੁੰਧਾਂ ਕਰਤੀਆਂ, ਮੈਂ ਵਿਖਾਉਣਾ ਤੁਹਾਨੂੰ। ਆਹ ਵੇਖੋ ਸਾਹਮਣੇ, ਨਹੀਂ ਉੱਪਰੋਂ ਪਾਣੀ ਡਿੱਗਦਾ ਹੋਊਗਾ। ਹਾਂ, ਇਹ ਦੂਸਰੀ ਸਾਈਡ ਤੋਂ ਜਾ ਕੇ ਆਪਾਂ ਵੇਖਦੇ ਹਾਂ, ਦੂਜੀ ਸਾਈਡ ਤੋਂ ਪਤਾ ਲੱਗਣਾ ਆ। ਚਲੋ ਹੁਣ ਆਪਾਂ ਚੱਲਦੇ ਹਾਂ ਦੂਜੀ ਸਾਈਡ ਤੇ। ਅਰਨਵ ਨੂੰ ਤਾਂ ਲੱਭ ਗਿਆ ਆਪਣਾ ਝੂਲਾ।
ਚਲਦੇ ਚਲਦੇ ਚ ਉਤਰਾਂ।
ਕਿਵੇਂ ਉਤਰੇਂਗਾ ਤੂੰ?
ਨਹੀਂ ਡਿੱਗਦਾ ਆ। ਪਿੱਛੋਂ ਦੀ ਆ ਕੇ ਵੱਜਣਾ, ਮੈਂ ਦੋ ਮਿੰਟਾਂ ਉਤਰਨਾ।
ਇੱਕ ਗੱਲ ਤਾਂ ਹੈ, ਮੈਂ ਕਿਹਾ ਇੱਥੇ ਸ਼ਾਂਤੀ ਬੜੀ ਆ, ਸ਼ੋਰ ਸ਼ਰਾਬਾ ਨਹੀਂ ਕੋਈ ਹੈਗਾ ਫਾਲਤੂ ਦਾ,
ਹਾਂ, ਸਹੀ ਗੱਲ।
ਤੇ ਉੱਦਾਂ ਵੀ ਬੜਾ ਵਧੀਆ ਜਿਹਾ ਇਨਵਾਇਰਮੈਂਟ ਹੈ ਨਾ,
ਗ੍ਰੀਨਰੀ ਹੈ ਨਾ।
ਗਰੀਨਰੀ ਆ, ਆਕਸੀਜਨ ਖੁੱਲ੍ਹੀ ਮਿਲਣ ਡਈ।
ਹੂੰ। ਕੋਈ ਉਹ ਨਹੀਂ ਹੈ ਚਿੜਚਿੜਾਪਨ ਜਿਹਾ ਜਾਂ ਕੁਛ।
ਹਾਂ ਹੂੰ ਵਧੀਆ ਲੱਗਣ ਡਿਆ।
ਹੂੰ।
ਹਰਿਆਲੀ ਵੈਸੇ ਹੀ ਵੇਖ ਕੇ ਮਨ ਨੂੰ ਸ਼ਾਂਤੀ ਮਿਲ ਜਾਂਦੀ।
ਵਧੀਆ ਲੱਗਦਾ।
ਹਾਂ, ਚਲੋ ਹੁਣ ਆਪਾਂ ਪਰਲੇ ਬੰਨੇ ਜਾ ਕੇ ਵੇਖਦੇ ਹਾਂ। ਤੁਹਾਨੂੰ ਕਦੋਂ ਦਾ ਕਿਹਾ ਵੀ ਦੂਜੀ ਸਾਈਡ ਜਾ ਕੇ ਵਿਖਾਉਂਦੇ ਆ, ਤੇ ਅਜੇ ਅਸੀਂ ਗੱਲਾਂ ਬਾਤਾਂ ਮਾਰੀ ਜਾਂਦੇ। ਚਲੋ ਹੁਣ ਪਰਲੀ ਸਾਈਡ ਦਾ ਵਿਖਾਉਂਦੇ ਤੁਹਾਨੂੰ ਜਾ ਕੇ ਸਿੱਧਾ।
ਹਾਂ, ਘਾਹ ਉੱਪਰ ਚੱਲਣਾ ਮਨਾ।
ਪਰ ਇਹਦੀ ਕਟਾਈ ਕਟੂਈ ਤੇ ਕਰ ਦੇਣੀ, ਘਾਹ ਤੇ ਚੱਲਣਾ ਫਿਰ ਉਹ ਖਰਾਬ ਹੋ ਜਾਂਦਾ ਨਾ। ਆਹ ਲਓ ਜੀ, ਆਹ ਆ ਟਰਬਾਈਨਾਂ।
ਤਿੰਨ ਆ ਹਨਾ।
ਹੂੰ ਆਹ ਖੁਆਹ ਬਣੇ ਆ ਦਰ ਉਧਰੋਂ। ਉਹ ਅਗਲੇ ਬੰਨੇ ਜਿਹੜਾ ਆਪਾਂ ਪਿਛਲੀ ਸਾਈਡ ਤੋਂ ਵੇਖਿਆ ਸੀ ਨਾ, ਉਹ ਮਤਲਬ ਅੱਗੇ ਪਾਣੀ ਜਾਣ ਵਾਲਾ ਆ। ਤੇ
ਜਿਹੜਾ ਆਪਾਂ ਉਧਰੋਂ ਵੇਖ ਕੇ ਆਏ ਉਹ ਨੀਵਾਂ ਵਾ ਇਹਦੇ ਨਾਲ, ਹਨਾ।
ਹਾਂ, ਆਹ ਬਣੀਆਂ ਸਾਰੀਆਂ ਮਸ਼ੀਨਾਂ, ਇਹਨਾਂ ਦੇ ਵਿੱਚੋਂ ਪਾਣੀ ਪ੍ਰੈਸ਼ਰ ਨਾਲ ਜਦੋਂ ਲੰਘਦਾ ਤੇ ਇਹਨਾਂ ਦੇ ਬਲੇਡ ਘੁੰਮਦੇ ਆ, ਬਲੇਡਾਂ ਦੇ ਨਾਲ ਫਿਰ ਜਿਹੜਾ ਟਰਬਾਈਨ, ਮਤਲਬ ਟਰਬਾਈਨ ਤਾਂ ਇਹਨੂੰ ਹੀ ਕਹਿ ਦਿੰਦੇ ਆ, ਜਿਹੜਾ ਜਨਰੇਟਰ ਆ ਉਹਦੇ ਨਾਲ ਉਹ ਘੁੰਮਦਾ। ਆਹ ਜਿਹੜੇ ਬਣੇ ਆ ਨਾ ਫਰ, ਇਹ ਘੁੰਮਦੇ ਆ ਪਾਣੀ ਦੇ ਪ੍ਰੈਸ਼ਰ ਨਾਲ।
ਦੋਨੇ ਸਾਈਡਾਂ ਤੇ ਬਣੇ, ਇੱਧਰ ਵੀ ਬਣੇ, ਉੱਧਰ ਵੀ।
ਹਾਂ, ਤੇ ਨਹੀਂ ਇਹ ਤਾਂ ਫਿਕਸ ਆ ਮੇਰੇ ਖਿਆਲ ਨਾਲ, ਇਹ ਘੁੰਮਦੇ ਨਹੀਂ ਆ।
ਹੂੰ।
ਇਹ ਸ਼ਾਇਦ ਪਾਣੀ ਨੂੰ ਵਿੱਚ ਭੇਜਦੇ ਆ ਜਾਂ ਕੁਛ, ਪਤਾ ਨਹੀਂ ਹੁਣ ਮਹਾਰਾਜ ਜਾਣੇ ਕੀ ਆ, ਆਪਾਂ ਐਵੇਂ ਸਾਇੰਸਦਾਨ ਬਣੇ ਆ। ਆ ਆ ਕਿਉਂ ਹੁਣ ਟੁੱਟੀਆਂ ਵੀ ਪਈਆਂ ਨਾ ਵਿੱਚੋਂ ਚੀਜ਼ਾਂ ਹੋਵੇ, ਇਧਰੋਂ ਆ ਸਾਰੇ ਫਰਜੇ ਟੁੱਟੇ ਪਏ ਆ, ਇਹਦੇ ਵਿੱਚ ਥੱਲੇ ਬਹੁਤ ਡੂੰਘਾ ਆ।
ਆਹ ਕੀ ਸਲੈਬ ਹੋਊਗੀ, ਕਾਹਦੇ ਵਾਸਤੇ ਹੋਊਗੀ ਆ ਵਾਲੀ?
ਅੱਛਾ, ਜਿਹੜੀ ਆਪਾਂ ਥੱਲਿਓਂ ਵੇਖਣ ਡਏ ਹਨਾ, ਵੀ ਪਰਲੇ ਬੰਨੇੋਂ ਵੇਖਣ ਡਏ ਵੀ ਕੰਧ ਆ, ਇਹਦੇ ਵਿੱਚ ਨਜ਼ਰ ਆਉਣਾ ਨਹੀਂ।
ਹਾਂ। ਨਹੀਂ ਹੁੰਦਾ ਹਨੇਰਾ ਨਾ ਅੰਦਰ।
ਹੂੰ ਕੈਮਰੇ 'ਚ ਨਹੀਂ ਨਜ਼ਰ ਆਉਣ ਡਿਆ, ਪਰ ਉੱਦਾਂ ਇੱਥੋਂ ਜਿਹੜਾ ਪਾਣੀ ਆਣ ਕੇ ਨਾ ਇਹਦੇ ਵਿੱਚ ਜਾ ਕੇ ਇੱਥੋਂ ਸਿੱਧਾ ਥੱਲੇ ਡਿੱਗਦਾ ਆ, ਤੇ ਉੱਥੇ ਮੇਰੇ ਖਿਆਲ ਨਾਲ ਫਿਰ ਥੱਲੇ ਲਾਏ ਹੋਣਗੇ ਇਹਨਾਂ ਨੇ ਜਨਰੇਟਰ ਸਿਸਟਮ ਜਿਹੜਾ ਜਿਹੜਾ ਘੁੰਮਦਾ ਆ।
ਹਾਂ। ਉਹ ਵੇਖੋ ਅੰਦਰ ਵੀ ਆ।
ਹਾਂ, ਚਲੋ ਹੁਣ ਆਪਾਂ ਅੰਦਰ ਜਾ ਕੇ ਤੁਹਾਨੂੰ ਵਿਖਾਉਂਦੇ।
ਉਹ ਜਿਹੜੀ ਅੰਦਰ ਵਾਲੀ ਚੀਜ਼ ਆ ਉਹ ਹੋਰ ਆ।
ਹੂੰ ਇਹ ਇੱਥੇ ਮੇਰੇ ਖਿਆਲ ਨਾਲ ਪਾਣੀ ਦਾ ਪ੍ਰੈਸ਼ਰ ਵਧਾਉਣ ਵਾਸਤੇ ਇਹਨਾਂ ਨੇ ਲਾਏ ਆ। ਵੇਖ ਲਓ ਕਾਢਾਂ ਗੋਰਿਆਂ ਦੀਆਂ, ਕੀ ਕੁਛ ਬਣਾਤਾ ਗੋਰਿਆਂ ਨੇ ਉਹਨਾਂ ਸਮਿਆਂ ਦੇ ਵਿੱਚ, ਜਦੋਂ ਭਾਰਤ ਦੇ ਲੋਕਾਂ ਨੂੰ ਇਹ ਵੀ ਨਹੀਂ ਸੀ ਪਤਾ ਵੀ ਬਿਜਲੀ ਨਾਂ ਦੀ ਕੋਈ ਚੀਜ਼ ਵੀ ਹੁੰਦੀ ਹੈ ਕਿ ਨਹੀਂ ਹੁੰਦੀ। ਉਹਨਾਂ ਸਮਿਆਂ ਦੇ ਵਿੱਚ ਗੋਰਿਆਂ ਨੇ ਟਰਬਾਈਨ ਸਿਸਟਮ ਲਾ ਕੇ ਤੇ ਬਿਜਲੀ ਪੈਦਾ ਕਰਨੀ ਸ਼ੁਰੂ ਕਰ ਦਿੱਤੀ। ਬੱਲਾ ਬੱਲਾ ਬੱਲਾ, ਕਿੱਡੇ ਕਿੱਡੇ ਤਗੜੇ ਜੁਗਾੜ ਲਾਏ ਆ ਗੋਰਿਆਂ ਨੇ। ਇਹ ਜੁਗਾੜ ਲਾਏ ਆ ਗੋਰਿਆਂ ਨੇ ਆਜ਼ਾਦੀ ਤੋਂ ਪਹਿਲਾਂ Amritsar ਦੇ ਵਿੱਚ, ਜਿਹੜਾ ਤਾਰਾਂ ਵਾਲਾ ਪੁਲ ਆ ਉਹਦੇ ਲਾਗੇ ਜਿਹੜਾ ਪੁਰਾਣਾ ਬਿਜਲੀ ਘਰ ਨਿਕਲਿਆ ਅੰਗਰੇਜ਼ਾਂ ਵੇਲਿਆਂ ਦਾ, ਇਹ ਉਹ ਬਿਜਲੀ ਘਰ ਆ। ਵੇਖੋ ਕਿੱਡੇ ਕਿੱਡੇ ਮਸ਼ੀਨਰੇ ਲਾਏ ਆ ਨਾ, ਨਿੱਕੇ ਜਿਹੇ ਸੂਏ ਤੋਂ ਬੱਤੀ ਬਣਾਉਂਦੇ ਰਹੇ ਅਗਲੇ, ਐਵੇਂ ਨਹੀਂ ਰਾਜ ਕਰ ਗਏ, ਦਿਮਾਗ ਹੀ ਬੰਦਿਆਂ ਦਾ ਤਾਂ ਰਾਜ ਕਰ ਗਏ। ਆ ਇਹਦਾ ਅੰਦਰਲਾ ਸਾਰਾ ਮਾਹੌਲ ਚਾਲ ਆ, ਸ਼ੈੱਡ ਟਾਈਪ ਬਣਿਆ।
ਹਾਂ।
ਆਹ ਵੇਖੋ ਹੁਣ ਕਿੱਡੇ ਕਿੱਡੇ ਤਕੜੇ ਆ ਵੀਲ ਲਾਏ ਆ। ਆਹ ਜੇ ਸਾਰਾ ਹਿਸਾਬ ਕਿਤਾਬ ਆ, ਇੱਥੋਂ ਪੈਦਾ ਹੁੰਦੀ ਬਿਜਲੀ।
ਹੁਣ ਤੇ ਪੂਰਾ ਗਲਿਆ ਪਿਆ ਨਾ।
ਹੂੰ ਆਹ ਵੇਖ, ਆਹ ਜਿਹੜਾ ਬਾਹਰੋਂ ਆਉਣ ਡਿਆ ਇਹਨੂੰ ਘੁਮਾਉਂਦਾ ਆ ਪਾਣੀ ਪ੍ਰੈਸ਼ਰ ਦੇ ਨਾਲ। ਆਹ ਅੰਦਰ ਇਹ ਪਤਾ ਨਹੀਂ ਕੀ ਜੁਗਾੜ ਆ, ਇਹ ਘੁੰਮਦਾ ਆ। ਇਹ ਸ਼ਾਇਦ ਗਰਾਰੀ ਟਾਈਪ ਬਣੀ ਆ, ਕੋਈ ਗਰਾਰੀ ਗਰੂਰੀ ਹੋਣੀ। ਇਹਦੇ ਉੱਤੇ ਇੱਥੇ ਇੱਕ ਚੀਜ਼ ਹੋਰ ਲੱਗਦੀ ਹੋਊਗੀ, ਉਹ ਗਰਾਰੀ ਉਹਨੂੰ ਘੁਮਾਉਂਦੀ, ਉਹ ਫਿਰ ਇਹਨੂੰ ਘੁਮਾਉਂਦਾ ਇਸ ਚੀਜ਼ ਨੂੰ। ਇਹ ਫਿਰ ਅੱਗੇ ਘੁੰਮ ਕੇ ਸ਼ਾਇਦ ਇੱਥੇ ਕੋਈ ਜਨਰੇਟਰ ਸਿਸਟਮ ਲਾਇਆ ਹੋਊਗਾ। ਹਾਂ, ਆਹ ਆਹ ਜਨਰੇਟਰ ਹੋਊਗਾ ਸ਼ਾਇਦ। ਆਹ ਇਹਦੀਆਂ ਕੋਇਲਾਂ, ਹੁਣ ਤਾਰਾਂ ਤੂਰਾਂ ਤਾਂ ਹੈ ਨਹੀਂ ਵਿੱਚ।
ਪਰ ਜਿਸ ਤਰ੍ਹਾਂ ਕੋਇਲਾਂ ਜਿਹਦੇ ਆਲੇ ਦੁਆਲੇ ਹੁੰਦੀਆਂ ਆਰਮੇਚਰ ਟਾਈਪ, ਉਹ ਆ ਇਹ।
ਇਹ ਤਿੰਨੇ ਸੇਮ ਬਣੇ ਹਨਾ।
ਹਾਂ, ਤਿੰਨ ਟਰਬਾਈਨਾਂ ਆ ਇੱਥੇ ਤੇ ਤਿੰਨਾਂ ਦੇ ਨਾਲ ਮੇਰੇ ਖਿਆਲ ਦੇ ਨਾਲ ਸ਼ਹਿਰ ਜੋਗੀ ਬੱਤੀ ਤੇ ਬਣਾ ਹੀ ਦਿੰਦੇ ਹੋਣਗੇ। ਪਰ ਉਦੋਂ ਜਦੋਂ ਅੰਗਰੇਜ਼ ਬਣਾਉਂਦੇ ਹੁੰਦੇ ਸੀ ਬੱਤੀ, ਉਹ ਆਮ ਪਬਲਿਕ ਨੂੰ ਦੇਣ ਵਾਸਤੇ ਥੋੜ੍ਹੀ ਬਣਾਉਂਦੇ ਸੀ, ਉਹ ਤਾਂ ਆਪਣੇ ਵਾਸਤੇ ਬਣਾਉਂਦੇ ਸੀ।
ਹਾਂ।
ਇਹ ਆ ਜੀ ਅੰਗਰੇਜ਼ਾਂ ਵੱਲੋਂ ਜਿਹੜਾ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜਿਹੜੀਆਂ ਬਣਾਈਆਂ ਗਈਆਂ ਟਰਬਾਈਨਾਂ, ਪਾਣੀ ਨਾਲ ਬੱਤੀ ਬਣਾਉਣ ਵਾਲਾ ਜੁਗਾੜ।
ਕਿਹੜੀਆਂ ਸਦੀਆਂ ਕਿਹੜੀਆਂ ਦੀਆਂ ਸਾਂਭੀਆਂ ਚੀਜ਼ਾਂ, ਕਿੰਨੀਆਂ ਪੁਰਾਣੀਆਂ ਆ।
ਹਾਂ ਹਾਂ,
ਹੁਣ ਨੀ ਇਹਨਾਂ ਦਾ ਯੂਜ਼ ਹੋ ਸਕਦਾ।
ਹੁਣ ਟੁੱਟ ਗਈਆਂ, ਹੁਣ ਪਿੱਛੋਂ ਪਾਣੀ ਦਾ ਪ੍ਰੈਸ਼ਰ ਨਹੀਂ ਉਨਾ ਰਹਿ ਗਿਆ, ਪਾਣੀ ਤਾਂ ਰਹਿ ਨਹੀਂ ਗਿਆ ਪੰਜਾਬ 'ਚ ਤੇ ਹੁਣ ਪਾਣੀ ਨਾਲ ਬੱਤੀ ਕਿੱਥੋਂ ਬਣਨੀ?
ਮਤਲਬ ਹੁਣ ਇਹ ਸਿਰਫ ਵੇਖਣ ਜੋਗੀ ਰਹਿ ਗਈਆਂ।
ਹਾਂ, ਹੁਣ ਸਿਰਫ ਇੱਕ ਐਂਟੀਕ ਪੀਸ ਆ, ਵੇਖਣ ਵਾਸਤੇ ਆ। ਪੰਜਾਬ ਦੇ ਹਾਲਾਤ ਕਿੱਥੋਂ ਅੱਜ ਕਿੱਥੇ ਆ ਗਏ ਆ। ਜਿਨ੍ਹਾਂ ਟਾਈਮਾਂ ਦੇ ਵਿੱਚ ਲੋਕਾਂ ਨੂੰ ਬਿਜਲੀ ਬਾਰੇ ਪਤਾ ਨਹੀਂ ਹੁੰਦਾ, ਉਹਨਾਂ ਟਾਈਮਾਂ ਦੇ ਵਿੱਚ ਪੰਜਾਬ ਦੇ ਵਿੱਚ ਛੋਟੀਆਂ-ਛੋਟੀਆਂ ਨਹਿਰਾਂ ਦੇ ਉੱਤੇ ਟਰਬਾਈਨਾਂ ਲੱਗੀਆਂ ਹੁੰਦੀਆਂ ਸੀ। ਤੇ ਤੁਸੀਂ ਇਹ ਸੋਚੋ ਵੀ ਪੰਜਾਬ ਦੀ ਸਥਿਤੀ ਉਸ ਟਾਈਮ ਦੇ ਉੱਤੇ ਕੀ ਹੋਊਗੀ ਤੇ ਅੱਜ ਕੀ ਬਣ ਗਈ ਆ। ਆਹ ਤੀਸਰੀ ਟਰਬਾਈਨ, ਇਹ ਵੀ ਸੇਮ ਉਹੀ ਮਾਡਲ ਆ, ਤਕਰੀਬਨ ਤਕਰੀਬਨ ਉਨਾ ਕੁਛ ਹੀ ਆ ਜਿੰਨਾ ਬਾਕੀਆਂ ਦੇ ਉੱਤੇ ਆ, ਉੱਦਾਂ ਹੀ ਟੁੱਟੀਆਂ ਪਈਆਂ। ਇਹ ਆ ਟਰਬਾਈਨਾਂ, ਇਹ ਆ ਅੰਗਰੇਜ਼ਾਂ ਵੱਲੋਂ ਬਣਾਇਆ ਗਿਆ ਇੱਕ ਛੋਟੇ ਜਿਹੇ ਸੂਏ ਦੇ ਉੱਤੇ ਬਿਜਲੀ ਘਰ। ਆਹ ਆ ਇਹਦੀ ਸ਼ੁਰੂਆਤ ਅਸਲ ਦੇ ਵਿੱਚ, ਇਹ ਪ੍ਰੋਜੈਕਟ ਜਿਹੜਾ ਸ਼ੁਰੂ ਜਿੱਥੋਂ ਹੁੰਦਾ, ਇਸ ਸਾਈਡ ਤੋਂ ਪਾਣੀ ਆਉਂਦਾ ਸੀ ਤੇ ਆਹ ਬਣੇ ਅਗਲੇ ਬੰਨੇ ਦਰ। ਠੀਕ ਆ ਜੀ। ਤੇ ਹੁਣ ਥੋੜ੍ਹਾ ਜਿਹਾ ਆਪਾਂ ਨੂੰ ਵਿੱਚੋਂ ਦੀ ਔਖੇ ਹੋ ਕੇ ਲੰਘ ਕੇ ਜਾਣਾ ਪੈਣਾ। ਤੇ ਆਹ ਆ ਸਾਰੇ ਦਰ, ਆਹ ਉੱਪਰਲੇ ਬੰਨੇ ਲੱਗੀ ਆ ਮਸ਼ੀਨਰੀ ਜਿਹੜੀ ਇਹਨੂੰ ਦਰਾਂ ਨੂੰ ਖੋਲ੍ਹਦੀ ਆ, ਬੰਦ ਕਰਦੀ ਆ। ਆਹ ਥੱਲੇ ਜਿਹੜਾ ਤੁਸੀਂ ਵੇਖ ਸਕਦੇ ਹੋ ਉੱਪਰੋਂ ਜਿਹੜਾ ਦਰਵਾਜ਼ਾ ਬਣਿਆ, ਇਹ ਸਾਰੇ ਜਿਹੜੇ ਬਣੇ ਆ ਮੇਰੇ ਖਿਆਲ ਨਾਲ ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਦਰ ਬਣੇ ਆ। ਛਿਆਂ ਦੇ ਵਿੱਚ ਹੀ ਇੱਦਾਂ ਹੀ ਪਲੇਟਾਂ ਜਿਹੀਆਂ ਲੱਗੀਆਂ ਤੇ ਉਹਨੂੰ ਬੰਦ ਕਰਨ ਵਾਸਤੇ, ਖੋਲ੍ਹਣ ਵਾਸਤੇ, ਜਾਂ ਪਾਣੀ ਕਿੰਨਾ ਅੱਗੇ ਭੇਜਣਾ ਕਿੰਨਾ ਨਹੀਂ ਭੇਜਣਾ, ਇਹ ਉਹ ਸਾਰਾ ਜੁਗਾੜ ਬਣਿਆ। ਅੱਜ ਕੱਲ੍ਹ ਜਿਹੜੀ ਉਹ ਨਹਿਰ ਆ ਉਹ ਪਰਲੇ ਬੰਨਿਓ ਕੱਢਤੀ ਆ, ਅੱਗੇ ਜਿਹੜੀ ਤੁਹਾਨੂੰ ਵਿਖਾਈ ਆ ਪਿੱਛੇ ਵਲੋਗ ਦੇ ਵਿੱਚ ਤੁਸੀਂ ਵੇਖਿਆ, ਉਹ ਪਰਲੇ ਬੰਨੇ ਕੱਢਤੀ ਆ, ਪਹਿਲਾਂ ਉਹ ਇੱਧਰ ਦੀ ਆਉਂਦੀ ਹੁੰਦੀ ਸੀ। ਇਹ ਆ ਜੀ ਸਾਰਾ ਜੁਗਾੜ ਜਿਹੜਾ ਗੋਰਿਆਂ ਨੇ ਬਣਾਇਆ। Amritsar ਦੇ ਵਿੱਚ ਆ, ਤਾਰਾਂ ਵਾਲੇ ਪੁਲ ਦੇ ਕੋਲ ਆ। ਸਾਹਮਣੇ ਤਾਰਾਂ ਵਾਲਾ ਪੁਲ ਆ ਤੇ ਉਹਦੇ ਉਰ- ਉਰਲੇ ਬੰਨੇ ਹੀ ਆ ਆ। ਚਲੋ ਹੁਣ ਤੁਹਾਨੂੰ ਲੈ ਕੇ ਚੱਲੇ ਆਪਾਂ ਸਿੱਧਾ ਥੱਲੇ, ਜਿੱਥੋਂ ਪਾਣੀ ਜਾਂਦਾ ਹੁੰਦਾ ਸੀ ਠਾਂ ਨੂੰ।
ਹਰਮਨ ਹੌਲੀ।
ਪੂਰੀ ਚੀਜ਼ ਵਿਖਾਉਣੀ ਆ ਤੇ ਪੂਰੀ ਐਨ ਤਸੱਲੀ ਨਾਲ ਵਿਖਾਉਣੀ ਆ ਵੀ ਤੁਹਾਨੂੰ ਐਂ ਲੱਗੇ ਵੀ ਜਿਵੇਂ ਤੁਸੀਂ ਆਪ ਹੀ ਆਣ ਕੇ ਵੇਖਿਆ ਸਾਰਾ ਕੁਛ। ਇਹ ਨਹੀਂ ਆ ਵੀ ਉੱਤੋਂ ਉੱਤੋਂ ਮੋਟਾ ਮੋਟਾ ਸਾਰਾ ਕੁਝ ਵਿਖਾ ਕੇ ਤੇ ਪਾ ਕੇ ਵੀਡੀਓ ਤੇ ਖਾਨਾ ਪੂਰਤੀ ਕਰ ਦਈਏ, ਉਹ ਕੰਮ ਨਹੀਂ ਆਪਣਾ। ਚੀਜ਼ ਵਿਖਾਉਣੀ ਪੂਰੀ ਡਿਟੇਲ ਨਾਲ। ਆਹ ਬਣੇ ਆ ਦਰ,
ਆ ਕੀ ਹੁੰਦਾ?
ਇਹਨਾਂ ਨੂੰ ਦਰ ਕਹਿੰਦੇ ਆ punjabi ਦੇ ਵਿੱਚ, ਬਾਕੀ ਮੈਨੂੰ ਪਤਾ ਨਹੀਂ ਵੀ ਕੀ ਕਹਿੰਦੇ ਆ ਜਾਂ ਹੋਰ ਇਲਾਕੇ 'ਚ ਕੀ ਕਹਿੰਦੇ ਆ। ਸਾਡੇ ਵਾਲੇ ਬੰਨੇ ਤੇ ਦਰ ਆਂਦੇ ਇਹਨਾਂ ਨੂੰ।
ਇਹਨਾਂ ਦਾ ਮਤਲਬ ਕੀ ਹੁੰਦਾ?
ਇਹ ਪੁੱਤ ਪਾਣੀ ਰੋਕਣ ਵਾਸਤੇ ਹੁੰਦੇ ਆ।
ਹਾਂ, ਉਹ ਮੈਂ ਉਹ ਕਿਤੇ ਵੀਡੀਓ 'ਚ ਨਹੀਂ ਵੇਖਿਆ, ਉਹ ਜਿਹੜਾ ਉਹ ਸਵਿਮਿੰਗ ਪੂਲ 'ਚ ਜਾਂਦਾ ਉਹ 'ਚ ਐਵੇਂ
ਆ ਆ ਜਿਹੜੀ ਜਿੱਥੇ ਆਪਾਂ ਖਲੋਤੇ ਆ ਨਾ, ਹਾਂ ਹਾਂ ਸਵਿਮਿੰਗ ਪੂਲ ਦੀ ਆ, ਇੱਥੇ ਸਾਰਾ ਪਾਣੀ ਹੁੰਦਾ ਸੀ।
ਪਤਾ
ਇਧਰੋਂ ਇਹਨੂੰ ਰੋਕਣ ਵਾਸਤੇ ਅਗਲੇ ਬੰਨੇ ਆ ਬਣਾਏ ਹੁੰਦੇ ਆ ਦਰ, ਇਹਨਾਂ ਨੂੰ ਰੋਕ ਦਿੰਦੇ, ਫਿਰ ਪਾਣੀ ਨੂੰ ਜਿੰਨਾ ਕੁ ਰੋਕਣਾ ਹੁੰਦਾ, ਜਿੰਨਾ ਚਾਹੀਦਾ ਉਹਨਾਂ ਚੁੱਕ ਦਿੰਦੇ ਆ।
ਹੂੰ।
ਚਲੋ ਹੁਣ ਟਰਬਾਈਨਾਂ ਵੀ ਫਿਰ ਜੇ ਆਪਾਂ ਆ ਗਏ ਆ ਤੇ ਤੁਹਾਨੂੰ ਵਿਖਾ ਹੀ ਦਈਏ।
ਜਾ ਸਕਦੇ ਹਾਂ ਆਪਾਂ ਅੰਦਰ।
ਆ ਆ ਗਏ ਥੱਲੇ ਆਪਾਂ ਟਰਬਾਈਨਾਂ ਦੇ ਕੋਲ। ਆ ਆ ਉਹ ਟਰਬਾਈਨਾਂ, ਆ ਵੇਖੋ ਟਰਬਾਈਨਾਂ ਦੇ ਅੰਦਰ ਦਾ ਮਾਹੌਲ। ਤੁਹਾਨੂੰ ਬਲੌਗ ਬੜਿਆਂ ਨੇ ਵਿਖਾਏ ਹੋਣਗੇ, ਪਰ ਤੁਹਾਨੂੰ ਕਿਸੇ ਨੇ ਅੰਦਰੋਂ ਨਹੀਂ ਵਿਖਾਈ ਹੋਊਗੀ ਟਰਬਾਈਨ ਹੁੰਦੀ ਕੀ ਆ, ਕਿਵੇਂ ਦੀ ਹੁੰਦੀ ਆ। ਇਹ ਆ ਟਰਬਾਈਨਾਂ, ਆਹ ਵੇਖੋ,
ਗੱਡਾ ਵਾ ਬਹੁਤ ਵੱਡਾ, ਬਹੁਤ ਵੱਡਾ ਗੱਡਾ ਵਾ।
ਆਹ ਥੱਲੇ ਨੂੰ ਜਾਂਦਾ ਸਿੱਧਾ ਪਾਣੀ, ਜਿਹੜਾ ਪਰਲੇ ਬੰਨੇ ਤੁਹਾਨੂੰ ਵਿਖਾਇਆ ਸੀ ਨਾ, ਉਹ ਆਏ।
ਤੁਸੀਂ ਚੁੱਕ ਲਓ। ਹਾਂ,
ਤੇ ਇਹ ਮਤਲਬ ਇੱਕੋ ਦੇ ਵਿੱਚ ਹੀ ਇਹ ਤਿੰਨ ਤਿੰਨ ਚਾਰ ਚਾਰ ਲੱਗੇ ਆ। ਇੱਥੇ ਥੱਲੇ ਲੱਗੇ ਹੋਣਗੇ ਉਹ ਗਰਾਰੀਆਂ ਗਰੂਰੀਆਂ, ਕੁਛ ਸਿਸਟਮ ਲੱਗਾ ਆ, ਉਹ ਫਿਰ ਉਹਨਾਂ ਨੂੰ ਘੁਮਾਉਂਦਾ। ਆਹ ਵੇਖੋ ਥੱਲੇ ਉਹ ਜਿਹੜਾ ਸਾਰਾ ਪਰਲੇ ਬੰਨੇ ਕੁਆੜ ਸੁੱਟਿਆ ਸੀ ਉਹਨਾਂ ਨੇ। ਇੱਧਰ ਆ ਯਾਰ, ਨੂੰ ਭੂੰਡ ਹੈਗੇ ਜੀ ਇੱਥੇ, ਇੱਕ ਦੋ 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 ਲੱਗੀਆਂ ਇੱਕ ਦੇ ਵਿੱਚ, ਯਾਨੀ ਕਿ ਦੋ ਚਾਰ ਤੇ ਛੇ। ਸੋ ਦੋਸਤੋ, ਇਹ ਹੀ ਅੰਗਰੇਜ਼ਾਂ ਦਾ ਜਿਹੜਾ ਬਣਾਇਆ ਬਿਜਲੀ ਘਰ Amritsar ਦੇ ਵਿੱਚ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਬਾਬਾ ਨੌ ਸਿੰਘ ਦੀ ਸਮਾਧ ਦੇ ਉੱਤੇ, ਜਿੱਥੇ ਨਾਲੇ ਗੁਰਦੁਆਰਾ ਟਾਹਲਾ ਸਾਹਿਬ, ਜਿੱਥੇ ਬਾਬਾ ਦੀਪ ਸਿੰਘ ਜੀ ਦਾ ਸੀਸ ਕੱਟਿਆ ਗਿਆ ਇਹ ਮੈਦਾਨੇ ਜੰਗ ਦੇ ਵਿੱਚ। ਇੱਥੋਂ ਇੱਕ ਵਾਰੀ ਥੱਲਿਓਂ ਲੰਘ ਜਾਈਏ ਪਹਿਲਾਂ, ਇਹ ਦਰਾਂ ਵਾਲੇ ਬੰਨੇ ਬੜੇ ਆ ਇਹ। ਸੋ ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿਵੇਂ ਦਾ ਲੱਗਿਆ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅਗਲੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਵਿਖਾਵਾਂਗੇ ਜਿੱਥੇ ਬਾਬਾ ਦੀਪ ਸਿੰਘ ਜੀ ਦਾ ਸੀਸ ਕੱਟਿਆ ਗਿਆ ਸੀ ਮੈਦਾਨੇ ਜੰਗ ਦੇ ਵਿੱਚ।
ਮੈਂ ਮੈਂ ਨਾ ਇੱਥੇ ਗਿਣਨ ਡਿਆ ਹਾਂ।
ਤੇ ਜਿਹੜੇ ਵੀਰ ਨਵੇਂ ਆ ਚੈਨਲ ਦੇ ਉੱਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਸੋ ਠੀਕ ਆ ਜੀ, ਫਿਰ ਮਿਲਦੇ ਆ ਆਪਾਂ ਨਵੇਂ ਬਲੌਗ ਦੇ ਵਿੱਚ। ਨਵੀਂ ਜਗ੍ਹਾ ਤੁਹਾਨੂੰ ਦੱਸ ਹੀ ਦਿੱਤੀ ਆ ਕਿੱਥੇ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ, ਸਲਾਮ।
ਸਤਿ ਸ੍ਰੀ ਅਕਾਲ।